ਆਮ ਗਰੀਬ ਬੰਦੇ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ ਇਹਦਾ। ਇਹ ਤਾਂ ਤੁਹਾਨੂੰ ਪਤਾ ਵੀ ਮਹਿੰਗਾਈ ਇੰਨੀ ਹੋ ਗਈ ਆ।
ਸਗੋਂ ਸਸਤਾ ਕਰਨਾ ਚਾਹੀਦਾ ਸਰਕਾਰ ਨੂੰ, ਸਰਕਾਰ ਹੋਰ ਵਧਾਈ ਜਾਂਦੀ ਹੈ।
ਹਿਸਾਬ ਦਾ ਕਹਿ ਸਕਦੇ 10% ਹੀ ਮਹਿੰਗਾਈ ਇਹਦੇ ਨਾਲ ਵੱਧ ਗਈ ਆ।
ਜਿਹੜਾ ਇਹਨਾਂ ਨੇ ਇਹ ਵਾਧਾ ਕਰਕੇ ਥੋੜ੍ਹਾ ਜਿਹਾ ਉਹਦੇ ਵਿੱਚ ਹੋਰ ਬਲਦੀ ਦੇ ਉੱਪਰ ਤੇਲ ਪਾਉਣ ਦਾ ਕੰਮ ਕੀਤਾ ਹੈ।
ਦੋ ਦਿਹਾੜੀਆਂ ਲਾ ਕੇ cylinder ਹੀ ਉਹਦਾ ਆਉਣਾ ਆ ਅਤੇ 100 ਰੁਪਈਏ ਕਿੱਲੋ ਆਮ ਲੈਣ ਜਾਈਏ ਸਬਜ਼ੀ ਤਾਂ 100-150 ਰੁਪਏ ਦੀ ਸਬਜ਼ੀ ਆਉਂਦੀ ਆ ਅਤੇ ਗਰੀਬ ਬੰਦੇ ਵਾਸਤੇ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਈ।
ਮਤਲਬ ਇਹਨੂੰ ਮਹਿੰਗਾਈ ਦੀ ਮਾਰ ਆਪਾਂ ਹੋਰ ਕਹਿ ਸਕਦੇ।
ਦੇਖ ਰਹੇ ਹੋ summer news ਔਰ ਮੈਂ ਜਸਪਾਲ ਸ਼ਰਮਾ। ਜਿਸ ਤਰ੍ਹਾਂ ਕਿ ਅੱਜ ਬੀਤੀ ਰਾਤ ਤੋਂ ਕੇਂਦਰ ਸਰਕਾਰ ਵੱਲੋਂ ਘਰ ਦੇ ਰਸੋਈ ਗੈਸ ਜਿਹੜੇ ਆ ਉਹਨਾਂ ਦੀ ਕੀਮਤ 50 ਰੁਪਏ ਵਧਾ ਦਿੱਤੀ ਗਈ ਆ। ਇਸ ਸੰਬੰਧ ਵਿੱਚ ਅਸੀਂ ਵੱਖ-ਵੱਖ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਤੁਹਾਨੂੰ ਕੀ ਮਹਿਸੂਸ ਹੋਇਆ, ਇਹ ਜਿਹੜੇ ਸਰਕਾਰ ਨੇ ਜਿਹੜੇ 50 ਰੁਪਏ ਵਧਾਏ, ਵਧਾਉਣੇ ਚਾਹੀਦੇ ਸੀ, ਕਿੱਦਾਂ ਤੁਹਾਡੀ ਰਸੋਈ ਦੇ ਬਜਟ 'ਤੇ ਕਿੱਦਾਂ ਇਹਦਾ ਕਿੰਨਾ ਅਸਰ ਪਊਗਾ। ਮੇਰੇ ਕੋਲ ਵੀਰ ਖੜ੍ਹੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਪ੍ਰੀਤ ਸਿੰਘ ਹੈ ਜੀ।
ਅਮਨਪ੍ਰੀਤ ਸਿੰਘ ਜੀ, ਜਿਹੜੇ ਰਾਤ ਦੇ ਸਿਲੰਡਰਾਂ ਦੇ 50 ਰੁਪਏ ਰੇਟ ਵਧਾ ਦਿੱਤਾ ਕੇਂਦਰ ਸਰਕਾਰ ਨੇ, ਕੀ ਕਿਸ ਤਰ੍ਹਾਂ ਵੇਖਦੇ ਇਹਨੂੰ?
ਬਹੁਤ ਜ਼ਿਆਦਾ ਮਹਿੰਗਾਈ ਦੇ ਨਾਲ ਬਹੁਤ ਜ਼ਿਆਦਾ ਆਮ ਗਰੀਬ ਬੰਦੇ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ ਇਹਦਾ। ਅੱਗੇ ਹੀ ਤਾਂ ਤੁਹਾਨੂੰ ਪਤਾ ਵੀ ਮਹਿੰਗਾਈ ਇੰਨੀ ਹੋ ਗਈ ਆ, ਬਹੁਤ ਜ਼ਿਆਦਾ ਮਹਿੰਗਾਈ ਦਾ ਇਸ ਕਰਕੇ ਬਹੁਤ ਜ਼ਿਆਦਾ ਅਸਰ ਪੈਂਦਾ ਇਹਦਾ।
ਨਹੀਂ, ਮਤਲਬ ਜਿਸ ਤਰ੍ਹਾਂ ਤੁਸੀਂ cylinder ਕਿੰਨੇ ਕੁ ਤੁਹਾਡਾ ਮਹੀਨੇ ਦੇ ਕਿੰਨਾ ਚਿਰ ਲੰਘ ਜਾਂਦਾ cylinder ਨਾਲ?
ਸਾਡਾ ਸਰ ਜਿੱਦਾਂ ਹੁਣ ਇੱਕ ਦੋ ਲੰਘ ਜਾਂਦੇ, ਦੋ ਲੱਗ ਜਾਂਦੇ ਆ ਮਹੀਨੇ ਦੇ, ਇਹ ਕਰਕੇ ਸਾਨੂੰ ਤਾਂ ਹੁਣ 100 ਰੁਪਈਆ ਹੀ ਮਹਿੰਗਾ ਹੋ ਗਿਆ ਨਾ, ਯਾਨੀ ਕਿ ਇੱਕ ਹਿਸਾਬ ਦਾ ਕਹਿ ਸਕਦੇ 10% ਹੀ ਮਹਿੰਗਾਈ ਇਹਦੇ ਨਾਲ ਵੱਧ ਗਈ ਆ।
ਹਾਂਜੀ, 10%
inflation ਨੂੰ ਬੀਟ ਜ਼ਿਆਦਾ ਹੀ ਵੀ ਆਪਾਂ ਕਵਰ ਹੀ ਨਹੀਂ ਕਰ ਪਾ ਰਿਹਾ। ਦਿਹਾੜੀਦਾਰ ਬੰਦਾ ਤਾਂ ਕਿੱਦਾਂ ਸਾਰੂਗਾ? ਜੇ ਅਸੀਂ ਤਾਂ ਚਲੋ ਅਜੇ ਵੀ ਚਲੋ ਪ੍ਰਾਈਵੇਟ ਕੰਮ ਥੋੜ੍ਹਾ ਵਧੀਆ ਕਰਦੇ ਹਾਂ ਅਤੇ ਸਾਡਾ ਸੂਤਰ ਆ, ਪਰ ਆਮ ਜਿਹੜਾ ਦਿਹਾੜੀਦਾਰ ਬੰਦਾ ਉਹਦੇ ਲਈ ਬਹੁਤ ਜ਼ਿਆਦਾ ਔਖਾ ਵਾ।
ਬਿਲਕੁਲ ਜੀ।
50 ਰੁਪਈਏ ਰੇਟ ਬਹੁਤ ਜ਼ਿਆਦਾ ਹੀ ਇੱਕਦਮ ਹੀ ਚੁੱਕ ਦਿੱਤਾ।
ਦੇਖੋ, ਦਿਹਾੜੀਦਾਰ ਦੀ ਆਪਾਂ ਗੱਲ ਕਰਦੇ ਹਾਂ, ਦਿਹਾੜੀਦਾਰ ਵਿਚਾਰਾ ਇੱਕ 400-500 ਰੁਪਈਆ ਦਿਹਾੜੀ ਕਮਾਉਂਦਾ ਵਾ।
ਹਾਂਜੀ ਹਾਂਜੀ,
ਅਵਲ ਉਹ ਵੀ ਉਹਦੀ ਪੱਕੀ ਦਿਹਾੜੀ ਨਹੀਂ ਹੁੰਦੀ, ਉਹਨੂੰ ਮਿਲ ਗਈ ਮਿਲ ਗਈ ਵਿਚਾਰੇ ਨੂੰ। ਉਹਦੇ ਵਾਸਤੇ ਇੱਕ Gas Cylinder ਲੈਣਾ ਕਿੱਡਾ ਔਖਾ ਹੋ ਗਿਆ।
ਬਿਲਕੁਲ ਬਿਲਕੁਲ, ਉਹੀ ਤਾਂ ਮੈਂ ਗੱਲ ਕਰ ਰਿਹਾ ਵੀ ਇੱਕ ਦਿਹਾੜੀਦਾਰ ਬੰਦੇ ਦੀ ਦੋ ਦਿਹਾੜੀਆਂ ਦੀ ਇੱਕ ਹਿਸਾਬ ਦਾ ਦੋ ਦਿਹਾੜੀਆਂ ਲਾਊਗਾ ਤਾਂ ਫਿਰ ਇੱਕ cylinder ਹੀ ਆਉਣਾ ਘਰ ਦਾ, ਅਤੇ ਕਿੱਥੋਂ ਆਟਾ ਲਊਗਾ, ਦਾਲ ਲਊਗਾ?
ਫਿਰ ਇੱਕ cylinder ਹੀ ਆਉਣਾ।
50 ਰੁਪਈਏ ਰੇਟ ਬਹੁਤ ਜ਼ਿਆਦਾ ਵਧਾ ਤਾ ਇੱਕਦਮ, ਬਹੁਤ ਜ਼ਿਆਦਾ ਗਲਤ ਆ। ਥੋੜ੍ਹਾ ਬਹੁਤਾ ਵੈਸੇ ਤਾਂ ਚਲੋ ਮਹਿੰਗਾਈ ਚਾਹੀਦੀ ਨਹੀਂ, ਹੁਣ ਥੋੜ੍ਹਾ ਘਟਾਉਣਾ ਚਾਹੀਦਾ ਇਹਨਾਂ ਨੂੰ, ਅਤੇ ਬਾਕੀ ਮਹਿੰਗਾਈ ਬਹੁਤ ਜ਼ਿਆਦਾ ਕਰ ਦਿੱਤੀ ਹੈ 50 ਰੁਪਈਏ ਰੇਟ।
ਤੇ ਸੁਣਨ 'ਚ ਆਇਆ ਵੀ ਇਹ ਸ਼ਾਇਦ ਤੇਲ ਦਾ ਰੇਟ ਵੀ ਵਧਾਉਣ ਨੂੰ ਫਿਰਦੇ, ਕੋਈ 2 ਰੁਪਏ 2% ਤੇਲ ਦਾ ਵੀ ਵਧਾਉਣ ਲੱਗੇ ਆ।
ਹਾਂਜੀ, ਵੇਖੋ ਹੁਣ ਤੇਲ ਦਾ ਵੀ ਵਧਣਾ ਹੀ ਆ, ਜਦੋਂ ਮੰਨ ਲਓ ਹੁਣ cylinder, Gas Cylinder petroleum ਦਾ ਹੀ, ਇਹ ਵੀ ਮਹਿਕਮਾ ਅਤੇ ਉਹ ਵੀ ਮਹਿਕਮਾ ਪੈਟਰੋਲੀਅਮ ਦਾ ਹੀ ਆ, ਅਤੇ ਵਧਣਾ ਹੀ ਆ ਰੇਟ। ਅਤੇ ਬਾਕੀ ਇਹ ਲੋਕਾਂ ਨੂੰ ਆਵਾਜ਼ ਸਾਰਿਆਂ ਨੂੰ ਉਠਾਉਣੀ ਚਾਹੀਦੀ ਆ, ਥੋੜ੍ਹਾ ਬਹੁਤਾ ਕਹਿਣਾ ਚਾਹੀਦਾ ਵਾ ਸਰਕਾਰ ਨੂੰ ਸਾਰੇ। ਜਿੱਦਾਂ ਹੁਣ ਤੁਸੀਂ ਬੜਾ ਕਹਿ ਰਹੇ ਆ, ਅਸੀਂ ਗੱਲ ਕਰ ਰਹੇ ਹਾਂ, ਤੁਸੀਂ ਵਾਰ ਵਾਰ ਨਿਊਜ਼ ਕਵਰ ਕਰ ਰਹੇ ਆ, ਨਿਊਜ਼ ਨੂੰ ਸ਼ੇਅਰ ਕਰਨ ਇਹ ਵੀਡੀਓ ਨੂੰ ਅਤੇ ਵੱਧ ਤੋਂ ਵੱਧ ਚਲੋ ਫਰਕ ਪਊਗਾ, ਸਰਕਾਰ ਤੱਕ ਗੱਲ ਪਹੁੰਚੂਗੀ ਤੇ ਆਪੇ ਥੋੜ੍ਹਾ ਬਹੁਤਾ ਸੋਚਣਗੇ।
ਦੇਖੋ, ਜਿੱਦਾਂ ਰਸੋਈ ਦਾ ਬਜਟ ਤੇ ਵੈਸੇ ਹੀ ਖਰਾਬ ਹੋਇਆ ਪਿਆ। ਰਸੋਈ ਦੀ ਗੱਲ ਕਰੀਏ ਹੁਣ, ਜਿੱਦਾਂ ਆਹ ਹੁਣ ਗਰਮੀ ਆ ਗਈ, ਗਰਮੀ ਦੇ ਵਿੱਚ ਸਬਜ਼ੀਆਂ ਜਿਹੜੀਆਂ, ਸਬਜ਼ੀਆਂ ਦਾ ਵੀ ਭਾਅ ਜਿਹੜਾ ਅਸਮਾਨਾਂ ਨੂੰ ਛੂਹ ਜਾਂਦਾ, ਔਰ ਜੇਕਰ ਇਹ ਉੱਤੋਂ ਇਹ Gas Cylinder ਵੀ ਵੱਧ ਜਾਵੇ ਤਾਂ ਕਿੰਨਾ ਫਿਰ ਰਸੋਈ ਚਲਾਉਣੀ ਇਹ ਬੀਬੀਆਂ ਨੂੰ ਕਿੱਡੀ ਔਖੀ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਉਹੀ ਸਹੀ ਗੱਲ ਆ ਤੁਹਾਡੀ ਵੀ ਮਹਿੰਗਾਈ ਆ, ਗਰਮੀ ਆ ਗਈ, ਹੁਣ ਸਬਜ਼ੀਆਂ ਵੀ ਹਾਂ, ਹੁਣ ਉਹੀ ਤਾਂ ਗੱਲ ਕਰ ਰਹੇ ਵੀ ਦਿਹਾੜੀਦਾਰ ਬੰਦਾ ਕਿੱਥੋਂ ਇੰਨਾ ਕਵਰ ਕਰ ਪਾਊਗਾ ਵੀ ਦੋ ਦਿਹਾੜੀਆਂ ਲਾ ਕੇ cylinder ਹੀ ਉਹਦਾ ਆਉਣਾ ਆ ਅਤੇ 100 ਰੁਪਈਏ ਕਿੱਲੋ ਆਮ ਲੈਣ ਜਾਈਏ ਸਬਜ਼ੀ ਤਾਂ 100-150 ਰੁਪਏ ਦੀ ਸਬਜ਼ੀ ਆਉਂਦੀ ਆ, ਅਤੇ ਗਰੀਬ ਬੰਦੇ ਵਾਸਤੇ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਈ ਹੈ।
ਇਸ ਸੰਬੰਧ ਵਿੱਚ ਸਾਡੇ ਕੋਲ ਹੋਰ ਵੀਰ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਆਜ਼ਾਦ ਵਿਰਕ ਤੇ summer News ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਹੈ ਜੀ।
ਆਜ਼ਾਦ ਜੀ, ਜਿਹੜਾ ਬੀਤੀ ਰਾਤ ਤੋਂ ਸਿਲੰਡਰਾਂ ਦੇ ਰੇਟ ਵਧਿਆ ਵਾ, ਕੀ ਕਹਿਣਾ ਚਾਹੁੰਦੇ ਇਹਦੇ ਸੰਬੰਧ ਵਿੱਚ?
ਇਹ ਸਰਕਾਰ ਦੁਆਰਾ ਜਿਹੜਾ 50 ਰੁਪਏ ਦੀ ਮਤਲਬ ਵਾਧਾ ਕੀਤਾ ਗਿਆ cylinder ਦੇ ਰੇਟ ਦੇ ਵਿੱਚ, ਇਹ ਮੇਰੇ ਅਕੋਰਡਿੰਗ ਤੇ ਵੇਖੋ ਜੀ, ਜਿਵੇਂ ਮਾਰਕੀਟ ਦੇ ਵਿੱਚ ਅੱਗੇ ਬੜੀ ਮੰਦੀ ਚੱਲ ਰਹੀ ਹੈ ਅਤੇ ਜਿਹੜਾ ਇਹਨਾਂ ਨੇ ਇਹ ਵਾਧਾ ਕਰਕੇ ਥੋੜ੍ਹਾ ਜਿਹਾ ਉਹਦੇ ਵਿੱਚ ਹੋਰ ਬਲਦੀ ਦੇ ਉੱਪਰ ਤੇਲ ਪਾਉਣ ਦਾ ਕੰਮ ਕੀਤਾ ਅਤੇ ਮਤਲਬ ਇਹਨੂੰ ਮਹਿੰਗਾਈ ਦੀ ਮਾਰ ਆਪਾਂ ਹੋਰ ਕਹਿ ਸਕਦੇ ਕਿ ਬੜੀ ਬੁਰੀ ਤਰੀਕੇ ਦੇ ਨਾਲ ਜਿਹੜਾ ਵਾ ਉਹ ਜਨਤਾ ਨੂੰ ਇਹਦਾ ਸਾਹਮਣਾ ਕਰਨਾ ਪੈਣਾ, ਕਿਉਂਕਿ ਇਹ ਆਲਰੇਡੀ ਜਿਹੜੀਆਂ ਕੀਮਤਾਂ ਲਾਗੂ ਕਰ ਦਿੱਤੀਆਂ ਗਈਆਂ ਹੈ ਸਰਕਾਰ ਦੁਆਰਾ ਜੀ।
ਜੇਕਰ ਵੇਖਿਆ ਜਾਵੇ ਤੇ ਬਾਜ਼ਾਰ ਦੇ ਵਿੱਚ ਮੰਦੀ ਦਾ ਦੌਰ ਵੀ ਚੱਲ ਰਿਹਾ ਹੈ ਨਾ, ਬਾਜ਼ਾਰ ਦੇ ਵਿੱਚ ਦੇਖੋ ਕੋਈ ਵੀ ਇਸ ਵੇਲੇ ਗਾਹਕ ਨਹੀਂ ਦਿਖਣ ਡਿਆ, ਉੱਪਰੋਂ ਇਹ ਜਿਹੜੀ ਮਹਿੰਗਾਈ ਦੀ ਮਾਰ ਪੈ ਗਈ, ਇਹਦੇ ਨਾਲ ਹੋਰ ਲੋਕਾਂ ਦੇ ਰਸੋਈ ਤੇ ਬੋਝ ਪਊਗਾ।
ਬਾਜ਼ਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿਵੇਂ ਸਬਜ਼ੀਆਂ ਦਾ ਜਾਂ ਦੂਸਰੇ ਤੀਸਰੀਆਂ ਚੀਜ਼ਾਂ ਦਾ ਜਿਹੜੇ ਰੇਟ ਨੇ ਉਹ ਅੱਗੇ ਅਸਮਾਨੀ ਚੜ੍ਹੇ ਹੋਏ ਨੇ ਅਤੇ ਗਾਹਕ ਮਾਰਕੀਟ ਦੇ ਵਿੱਚ ਤਾਂ ਆਲਮੋਸਟ ਹੈ ਨਹੀਂ ਗਾ। ਤੁਸੀਂ ਬਾਹਰ ਮਾਰਕੀਟ ਦੇ ਮਤਲਬ ਬਾਜ਼ਾਰ ਦੇ ਵਿੱਚ ਉਹ ਸਾਰਾ ਸਿਨੈਰੀਓ ਦੇਖ ਸਕਦੇ ਹੋ ਉਹਦਾ, ਅਤੇ ਇਹਦੇ ਨਾਲ ਤਾਂ ਬਹੁਤ ਤਕੜੀ ਮਾਰ ਮੈਂ ਸਮਝੂੰਗਾ ਕਿ ਮਤਲਬ ਇੱਕ ਆਮ ਇਨਸਾਨ ਦੀ ਰਸੋਈ ਦੇ ਉੱਤੇ ਪਵੇਗੀ ਜੀ।
ਠੀਕ ਹੈ ਜੀ, ਧੰਨਵਾਦ ਜੀ। ਵੀਰ ਵੀ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਖੜੇ ਹੋ ਜਾਓ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਜ ਕੁਮਾਰ ਜੀ।
ਰਾਜਕੁਮਾਰ।
ਮੈਂ summer News ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਹਿਲਾਂ ਹਾਰਦਿਕ ਸਵਾਗਤ ਕਰਦਾ, ਜੀ ਆਇਆਂ ਨੂੰ ਕਹਿੰਦਾ ਜੀ।
ਰਾਜਕੁਮਾਰ ਜੀ, ਕਿਸ ਤਰ੍ਹਾਂ ਵੇਖਦੇ ਜਿਹੜਾ ਬੀਤੀ ਰਾਤ ਤੋਂ 50 ਰੁਪਏ cylinder ਦਾ ਰੇਟ ਉਹਨਾਂ ਨੇ ਵਧਾ ਦਿੱਤਾ, ਕਿਸ ਤਰ੍ਹਾਂ ਲੱਗਾ ਤੁਹਾਨੂੰ?
ਭਾਜੀ, ਇਹਦੇ ਸਰਕਾਰ ਲਈ ਬਹੁਤ ਮੰਦੀ ਦੀ ਗੱਲ ਹੈ ਕਿ ਅੱਗੇ ਮਾਰਕੀਟ 'ਚ ਬਹੁਤ ਮੰਦਾ ਲੱਗਾ ਹੈ ਕਿ ਇਹਨਾਂ ਨੇ ਹੋਰ ਸਾਡੀਆਂ ਜੇਬਾਂ ਦੇ ਖਰਚ ਪਾ ਦਿੱਤਾ ਹੈ ਕਿ ਜਿਨ੍ਹਾਂ ਨਾਲ ਅਸੀਂ ਇਹਨੂੰ ਨਹੀਂ ਝੱਲ ਸਕਦੇ, ਅਤੇ ਅੱਗੇ ਸਬਜ਼ੀਆਂ ਰੇਟ ਵੀ ਬਹੁਤ ਵੱਧ ਚੁੱਕੇ ਨੇ।
ਨਹੀਂ, ਮਤਲਬ ਜਿੱਦਾਂ ਕਿੰਨਾ cylinder ਤੁਹਾਡੇ ਲੱਗਦੇ ਮਹੀਨੇ ਦੇ?
ਭਾਈ, ਸਾਡਾ ਤਾਂ ਇੱਕ ਹੀ ਲੱਗਦਾ ਜੀ।
ਅੱਛਾ, ਮਤਲਬ ਤੁਹਾਨੂੰ 50 ਰੁਪਏ ਬੋਝ ਪੈ ਗਿਆ ਇੱਕ ਵੱਖਰਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਇਹੋ ਹੀ ਅਪੀਲ ਕਰਦੇ ਹਾਂ ਕਿ ਇਹਦਾ ਰੇਟ ਘੱਟ ਕੀਤਾ ਜਾਵੇ।
ਠੀਕ ਹੈ ਜੀ, ਧੰਨਵਾਦ ਜੀ। ਇਸ ਸੰਬੰਧੀ ਹੋਰ ਵੀ ਵੀਰ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਬਲਦੇਵ ਸਿੰਘ ਜੀ।
ਬਲਦੇਵ ਸਿੰਘ ਜੀ, ਕੀ ਕਾਰੋਬਾਰ ਕਰਦੇ ਜੇ?
ਆਹ ਰੇਹੜੀ ਲਾਈ ਦੀ ਆ ਜੀ।
ਅੱਛਾ ਜੀ, ਤੇ ਕਿੰਨੀ ਕਮਾਈ ਹੋ ਜਾਂਦੀ ਹੈ?
ਕਮਾਈ ਇਹ 200-300 ਰੁਪਈਆ ਹੋ ਜਾਂਦੀ ਜੀ।
200-300 ਰੁਪਈਆ। ਫਿਰ 200-300 ਰੁਪਈਏ ਦੇ ਵਿੱਚ ਹੁਣ ਜਿੱਦਾਂ ਹੁਣ Gas Cylinder ਰਾਤ ਦਾ ਰੇਟ ਵੱਧ ਗਿਆ, ਕਿੱਦਾਂ ਫਿਰ ਤੁਹਾਨੂੰ ਲੱਗਦਾ ਇਹ 200-300 ਰੁਪਈਏ ਦੇ ਵਿੱਚ cylinder ਵੀ ਲਿਆਉਣਾ ਤੇ ਬਾਕੀ ਘਰ ਦੇ ਖਰਚੇ ਵੀ ਚਲਾਉਣੇ, ਕਿੱਦਾਂ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ। ਬਹੁਤ ਮਹਿੰਗਾਈ ਸਰਕਾਰ ਕਰੀ ਜਾਂਦੀ ਜੀ। ਇਹ ਮਸਾਂ ਗੁਜ਼ਾਰਾ ਹੀ ਹੁੰਦਾ ਜੀ ਘਰ ਦਾ ਪਿਆ ਜੀ।
ਅਤੇ ਸਗੋਂ ਸਸਤਾ ਕਰਨਾ ਚਾਹੀਦਾ ਸਰਕਾਰ ਨੂੰ, ਸਰਕਾਰ ਹੋਰ ਵਧਾਈ ਜਾਂਦੀ ਹੈ।
ਇਹ ਤੁਹਾਨੂੰ ਆਸ ਸੀ ਵੀ ਇਸ ਵਾਰ ਕੋਈ ਨਾ ਕੋਈ ਰੇਟ ਘਟਣਗੇ ਚੀਜ਼ਾਂ ਦੇ?
ਹਾਂਜੀ ਹਾਂਜੀ ਹਾਂਜੀ, ਇਹੋ ਆਸ ਸੀ ਵੀ ਰੇਟ ਘਟਣਗੇ, ਸਰਕਾਰ ਹੋਰ ਮਹਿੰਗਾਈ ਕਰੀ ਜਾਂਦੀ ਹੈ ਜੀ।
ਉਲਟਾ ਹੋਰ ਵੱਧ ਗਿਆ।
ਹਾਂਜੀ।
ਤੇ ਬਾਕੀ ਜਿੱਦਾਂ ਬਾਕੀ ਚੀਜ਼ਾਂ, ਘਰ ਦਾ ਰਾਸ਼ਨ ਰੂਸ਼ਨ ਵਗੈਰਾ, ਉਹਨਾਂ ਦੀ ਚੀਜ਼ਾਂ ਦੇ ਵੀ ਰੇਟ ਵਧੇ ਆ?
ਹਾਂਜੀ, ਉਹਨਾਂ ਦੇ ਵੀ ਵਧੇ ਆ ਜੀ।
ਤੇ ਫਿਰ ਕਿੱਦਾਂ ਗੁਜ਼ਾਰਾ ਹੁੰਦਾ ਤੁਹਾਡਾ ਇੰਨੇ 200-300 ਰੁਪਏ ਦੇ ਵਿੱਚ ਕਿੱਦਾਂ?
ਗੁਜ਼ਾਰਾ ਇੱਦਾਂ ਹੀ ਹੈ ਜੀ, ਹੁਣ ਕੀ ਕਰੀਏ, ਸਰਕਾਰਾਂ ਸਿਰ 'ਤੇ ਹੀ ਆਸ ਆ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ ਵੀ ਜਿਹੜਾ ਰੇਟ ਵਧਿਆ ਇਹ ਵਧਣਾ ਚਾਹੀਦਾ ਹੈ ਕਿ ਜਾਂ ਨਹੀਂ ਵਧਣਾ ਚਾਹੀਦਾ?
ਨਹੀਂ ਵਧਣਾ ਚਾਹੀਦਾ ਜੀ, ਅਸੀਂ ਤਾਂ ਕਹਿੰਦੇ ਜੀ।
ਠੀਕ ਹੈ ਜੀ, ਧੰਨਵਾਦ ਜੀ। ਹੋਰ ਵੀ ਵੀਰ ਸਾਡੇ ਨਾਲ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਵੀਰ ਜੀ, ਕੀ ਨਾਮ ਤੁਹਾਡਾ?
ਰਮਨ ਕੁਮਾਰ ਛਾਬੜਾ।
ਰਮਨ ਜੀ, ਬੀਤੀ ਰਾਤ ਤੋਂ ਸਿਲੰਡਰਾਂ ਦੇ ਰੇਟ ਜਿਹੜੇ ਆ ਵੱਧ ਗਏ ਆ, 50 ਰੁਪਏ ਵਧਾ ਦਿੱਤੇ, ਕਿਸ ਤਰ੍ਹਾਂ ਵੇਖਦੇ ਇਹਨੂੰ ਤੁਸੀਂ?
ਅੱਗੇ ਨਾ ਪਹਿਲੋਂ ਹੁੰਦਾ ਸੀ cylinder ਰੇਟ ਵਧਣ ਦੇ ਸਰਦੀ ਦੇ ਵਿੱਚ, ਇਹ ਕਿ ਨਾ ਗਰਮੀ 'ਚ ਤਾਂ ਵਧਾਇਆ ਵੀ ਲੋਕਾਂ ਨੂੰ ਸਰਦੀ ਤੱਕ ਆਦਤ ਪੈ ਜਾਵੇ, ਕਿਉਂਕਿ ਨਾ ਗਰਮੀ 'ਚ cylinder ਦੀ ਲਾਗਤ ਘੱਟ ਹੁੰਦੀ, ਸਰਦੀ 'ਚ ਜ਼ਿਆਦਾ ਹੁੰਦੀ ਆ।
ਅੱਛਾ,
ਇਹ ਹੌਲੀ ਹੌਲੀ ਮਹਿੰਗਾਈ ਦੀ ਹੱਦ ਸੈਂਟਰ ਸਰਕਾਰ ਨੂੰ ਚਾਹੀਦਾ ਵਾ ਵੀ ਕਾਰੋਬਾਰ 'ਚ ਅੱਗੇ ਬੜੇ ਮੰਦੇ, ਗਰੀਬ ਬੰਦੇ ਦਾ ਸੋਚਣਾ ਚਾਹੀਦਾ ਵੀ ਜਿਹੜਾ cylinder ਦਾ ਜਿਹੜਾ ਰੇਟ ਹੈ ਨਾ, ਇਹ 860 ਰੁਪਏ ਪਿਛਲੇ ਸਾਲ ਵਾਲਾ ਉਹੀ ਕੀਤਾ ਜਾਵੇ।
ਨਹੀਂ ਤੁਹਾਨੂੰ ਲੱਗਦਾ ਨਹੀਂ ਵੀ ਜਿੱਦਾਂ ਇਹਨਾਂ ਨੇ ਗਰਮੀਆਂ 'ਚ ਵਧਾ ਦਿੱਤਾ ਤੇ ਸਰਦੀਆਂ 'ਚ ਕਿਉਂ ਹੋਰ ਨਾ ਵਧਾਉਣਗੇ ਅੱਗੇ?
ਜੇ ਇਹਨਾਂ ਹੁਣ 50 ਰੁਪਏ ਵਧਾਇਆ ਵਾ ਤੇ ਇਸ ਹਿਸਾਬ ਨਾਲ ਜੇ ਸਰਦੀ ਵਿੱਚ 1000 ਰੁਪਏ ਜਾਣ ਦੀ ਸੰਭਾਵਨਾ ਹੈਗੀ।
ਮਤਲਬ ਹੋਰ ਵੱਧ ਸਕਦਾ। ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਕੋਲ ਇਹੋ ਮੰਗ ਕਰਦੇ ਵੀ ਕਾਰੋਬਾਰ ਦਾ ਅੱਗੇ ਮੰਦਾ ਹਾਲ ਆ ਤੇ ਸਰਕਾਰ ਨੂੰ ਆਮ ਬੰਦੇ ਬਾਰੇ ਵੀ ਸੋਚਣਾ ਚਾਹੀਦਾ। ਗਰੀਬ ਬੰਦਾ ਜਿਹੜਾ 1000 ਰੁਪਏ cylinder ਹੈਸੀਅਤ ਨਹੀਂ ਹੋਣੀ ਹੈਗੀ, ਇਸ ਕਰਕੇ ਸਰਕਾਰ ਨੂੰ ਰੇਟ ਘਟਾਉਣੇ ਚਾਹੀਦੇ।
ਮੇਰੇ ਕੋਲ ਹੋਰ ਵੀ ਵੀਰ ਖੜੇ ਆ, ਗੱਲਬਾਤ ਕਰਾਂਗੇ ਉਹਨਾਂ ਨਾਲ। ਭਾਜੀ, cylinder ਰਾਤ ਦਾ ਰੇਟ ਵਧਾ ਦਿੱਤਾ ਸਰਕਾਰ ਨੇ, ਕੇਂਦਰ ਸਰਕਾਰ ਨੇ 50 ਰੁਪਏ ਰੇਟ cylinder ਦਾ ਵਧਾ ਦਿੱਤਾ, ਕਿਸ ਤਰ੍ਹਾਂ ਵੇਖਦੇ ਇਹਨੂੰ?
ਹਾਂਜੀ, ਇਸ ਤਰ੍ਹਾਂ ਪਬਲਿਕ ਨੂੰ ਬਹੁਤ ਮੁਸ਼ਕਿਲ ਆਉਣੀ ਹੈ ਜੀ। ਇਹ ਜਿੱਦਾਂ 50 ਰੁਪਏ ਐਕਸਟਰਾ ਰੇਟ ਵਧ ਗਿਆ, ਇਹਦੇ ਵਿੱਚ ਹੁਣ ਆਮ ਜਨਤਾ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਊਗਾ। ਅਤੇ ਅੱਗੇ ਤਾਂ ਆਮ ਹੀ ਜਨਤਾ ਬਹੁਤ ਤੰਗੀ ਜਾ ਰਹੀ ਹੈ। ਹਰ ਇੱਕ ਥਾਂ ਤੁਹਾਨੂੰ ਪਤਾ ਹੀ ਹੈ ਕੀ ਚੱਲ ਰਿਹਾ, ਗਰੀਬੀ ਰੇਖਾ ਹੀ ਚੱਲ ਰਿਹਾ ਸਾਰਾ ਸਿਸਟਮ। ਬਾਕੀ 50 ਰੁਪਏ ਨੇ ਹੋਰ ਇਹਨਾਂ ਪਬਲਿਕ ਦਾ ਲੱਕ ਤੋੜਨ ਵਾਲੀ ਗੱਲ ਹੈ।
ਹਾਂ, ਵੇਖੋ ਜਿੱਦਾਂ ਰਸੋਈ ਦੇ ਵਿੱਚ ਹਰ ਚੀਜ਼ ਦੀ ਮਹਿੰਗਾਈ ਆ, ਜੋ ਕੋਈ ਤੇਲ ਲਾ ਲਓ, ਘਿਓ ਲਾ ਲਓ, ਹਰ ਚੀਜ਼, ਸਬਜ਼ੀਆਂ ਲਾ ਲਓ, ਦਾਲਾਂ ਲਾ ਲਓ, ਹਰ ਚੀਜ਼ 'ਚ ਪਹਿਲਾਂ ਹੀ ਬਹੁਤ ਮਹਿੰਗਾਈ ਹੋਈ, ਲੋਕਾਂ ਵਾਸਤੇ ਬੜਾ ਇਹ ਘਰ ਚਲਾਉਣਾ ਬੜਾ ਔਖਾ ਹੋਇਆ, ਉੱਪਰੋਂ ਰਹਿੰਦੀ ਖੁੰਦੀ ਗੈਸ ਦਾ ਰੇਟ ਵੀ ਵਧਾ ਦਿੱਤਾ, ਕਿੱਦਾਂ ਫਿਰ ਇਸ ਤਰ੍ਹਾਂ ਰਸੋਈ ਚੱਲੂਗੀ ਲੋਕਾਂ ਦੀ?
ਨਹੀਂ, ਇਹ ਸਾਰੇ ਬੰਨੇ ਬਹੁਤ ਦਿੱਕਤ ਆ ਰਹੀ ਹਰ ਇੱਕ ਚੀਜ਼ ਦੇ ਵਿੱਚ। ਜਿੱਦਾਂ ਕੋਈ ਤੇਲ ਦੇ ਵਿੱਚ ਵੀ ਵਾਧਾ ਕਹਿ ਰਹੇ 2 ਰੁਪਏ ਕਰਨਾ ਇਹਨਾਂ, ਸਾਰਾ ਸਿਸਟਮ ਦੇ ਵਿੱਚ ਹੋਰ ਵੀ ਬਾਜ਼ਾਰਾਂ ਦੀਆਂ ਆਮ ਹੀ ਹਰ ਇੱਕ ਚੀਜ਼ ਮਹਿੰਗਾਈ ਵੱਲ ਜਾ ਰਹੀ ਹੈ ਜੀ।
ਦਿਹਾੜੀਦਾਰ ਬੰਦੇ ਵਾਸਤੇ ਤਾਂ ਜ਼ਿਆਦਾ ਨਹੀਂ ਔਖਾ ਹੋ ਗਿਆ? ਚਲੋ ਜਿਹੜਾ ਕੋਈ ਸਰਵਿਸ ਕਰਦਾ ਉਹ ਤਾਂ ਵਿਚਾਰਾ ਲੈ ਲੈਂਦਾ ਕਿਸੇ ਤਰ੍ਹਾਂ, ਪਰ ਜਿਹੜਾ ਦਿਹਾੜੀਦਾਰ ਬੰਦਾ 200-400 500 ਕਮਾਉਣ ਵਾਲਾ, ਉਹਦੇ ਵਾਸਤੇ ਕਿੰਨਾ ਕੁ ਔਖਾ ਹੋ ਗਿਆ?
ਉਹਦੇ ਵਾਸਤੇ ਬਹੁਤ ਜ਼ਿਆਦਾ 100%, 101% ਉਹ ਤੰਗੀ 'ਚ ਆਊਗਾ, ਹੋਰ ਜ਼ਿਆਦਾ ਜ਼ਿਆਦਾ ਤੰਗੀ ਆਊਗੀ। ਹੋਰ ਇੱਦਾਂ ਅੱਗੇ ਹੀ ਬਹੁਤ ਹੀ ਸਖਤੀ ਨਾਲ ਚੱਲ ਰਿਹਾ। 500 ਰੁਪਈਆ ਦਿਹਾੜੀ ਦੇ ਨਾਲ ਆਪਣੇ ਬੱਚਿਆਂ ਦਾ ਕਿੱਦਾਂ ਸਾਰੂਗਾ ਜੀ? ਬਾਕੀ ਐਕਸਟਰਾ 50 ਰੁਪਈਏ ਵਧਾਉਣ ਦਾ ਬਹੁਤ ਸੋਚਣਾ ਚਾਹੀਦਾ ਸਰਕਾਰ ਨੂੰ, ਸੈਂਟਰ ਸਰਕਾਰ ਵੱਲੋਂ ਜਿਹੜਾ ਵੀ ਇਹ 50 ਰੁਪਈਏ ਇੰਨਾ ਵਾਧਾ ਕੀਤਾ।
ਬਿਲਕੁਲ। ਠੀਕ ਹੈ, ਧੰਨਵਾਦ ਜੀ। ਵੱਖ-ਵੱਖ ਲੋਕਾਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਦੱਸਿਆ ਕਿ ਜਿਹੜਾ ਇਹ ਕੇਂਦਰ ਸਰਕਾਰ ਨੇ 50 ਰੁਪਏ ਗੈਸ ਦਾ ਰੇਟ ਵਧਾ ਦਿੱਤਾ, ਇਹਦੇ ਨਾਲ ਜਿਹੜੀ ਰਸੋਈ ਦੇ ਉੱਤੇ ਇੱਕ ਹੋਰ ਬੋਝ ਪਊਗਾ, ਕਿਉਂਕਿ ਪਹਿਲਾਂ ਹੀ ਹਰ ਇੱਕ ਚੀਜ਼ ਦੀ ਮਹਿੰਗਾਈ ਹੈ। ਹੁਣ ਗਰਮੀਆਂ ਆਉਣ ਕਰਕੇ ਸਬਜ਼ੀਆਂ ਵੀ ਸਾਰੀਆਂ ਮਹਿੰਗੀਆਂ ਹੋ ਗਈਆਂ, ਸਾਰੀਆਂ ਸਬਜ਼ੀਆਂ ਦੇ ਜਿਹੜੇ ਰੇਟ ਇੱਕਦਮ ਅੱਪ ਹੋ ਗਏ ਆ। ਜਿਹੜੀ ਚੀਜ਼ 10 ਰੁਪਏ ਕਿਲੋ ਵਿਕਣ ਵਾਲੀ ਹੈ, ਉਹਦਾ ਰੇਟ 40-50 ਰੁਪਏ ਕਿਲੋ ਹੋ ਗਿਆ ਔਰ ਉੱਪਰੋਂ ਸਰਕਾਰ ਨੇ cylinder ਵੀ ਵਧਾ ਦਿੱਤੇ। ਇਹਦੇ ਕਰਕੇ ਜ਼ਿਆਦਾ ਹੀ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ। ਔਰ ਕੀ ਮੰਗ ਕਰਦੇ ਸਰਕਾਰ ਕੋਲੋਂ ਤੁਸੀਂ?
ਅਸੀਂ ਮੰਗ ਇਹੋ ਕਰਦੇ ਹਾਂ ਵੀ ਪਬਲਿਕ ਨੂੰ, ਜਿੱਦਾਂ ਗਰੀਬ ਜਨਤਾ ਅੱਗੇ ਵੀ ਗਰੀਬ ਰੇਖਾ ਥੱਲੇ ਜਾ ਰਹੀ, ਉਹਨਾਂ ਦੇ ਕੋਈ ਨਾ ਕੋਈ ਹੈਲਪ ਦੇਣ ਦੀ ਬਜਾਏ ਆਪਾਂ ਵੀ ਦੂਜੀ ਤੰਗੀ ਰੇਖਾ ਵੱਲ ਧੱਕ ਰਹੇ ਦੁਨੀਆ।
ਠੀਕ ਹੈ ਜੀ, ਮਤਲਬ ਕੀ ਚਾਹੁੰਦੇ, ਰੇਟ ਨਹੀਂ ਵਧਣਾ ਚਾਹੀਦਾ?
ਹਾਂਜੀ, ਨਹੀਂ ਵਧਣਾ ਚਾਹੀਦਾ ਜੀ।
ਠੀਕ ਹੈ ਜੀ।
ਹਾਂਜੀ, ਗਰੀਬ ਦੀ ਅੱਗੇ ਦਿਹਾੜੀ 450-500 ਦੇ ਵਿੱਚ ਉਨੇ ਕੁ ਨਾਲ ਰੋਟੀ ਪਾਣੀ ਮੁਸ਼ਕਿਲ ਨਾਲ ਚੱਲ ਰਿਹਾ, ਹਰ ਇੱਕ ਪੱਖੋਂ ਮਹਿੰਗਾਈ ਚੱਲ ਰਹੀ ਹੈ।
ਮਤਲਬ ਜਿਹੜੀ ਗਰੀਬ ਦੀ ਦਿਹਾੜੀ ਉਹ ਨਹੀਂ ਵੱਧ ਰਹੀ ਅਤੇ ਜਿਹੜੀਆਂ ਚੀਜ਼ਾਂ ਦੇ ਰੇਟ ਉਹ ਵੱਧ ਰਹੇ ਆ।
ਹਾਂਜੀ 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 ਹਾਂਜੀ, ਗਰੀਬ ਦੀ ਦਿਹਾੜੀ ਉੱਥੋਂ ਹੀ ਜੋ ਸੁਣਦੇ ਆ ਰਹੇ ਉੱਥੇ ਹੀ ਟਿਕੀ ਹੋਈ ਆ, ਗਰੀਬ ਦੀ ਦਿਹਾੜੀ ਨਹੀਂ ਵਧੀ। ਬਾਕੀ ਆਮ ਰੇਟ ਹਰ ਇੱਕ ਚੀਜ਼ ਦੇ ਵਿੱਚ ਵੱਧਦੇ ਜਾ ਰਿਹਾ।
ਸਾਡੀ ਮਜ਼ਦੂਰ ਦੀ ਦਿਹਾੜੀ 500 ਰੁਪਈਆ ਚੱਲਦੀ ਹੈ, ਕਿੰਨੇ ਸਾਲਾਂ ਤੋਂ ਲਗਭਗ ਇੰਨੀ ਆ।
ਇਹ ਤਾਂ ਸਾਹਿਬ ਜੀ ਅਸੀਂ ਪਹਿਲਾਂ ਹੁਣ ਇਹਨਾਂ 500 ਵੀ ਹੋਣੀ, ਇਹ ਕਿ ਪਹਿਲਾਂ 300 350 ਚੱਲਦੀ ਸੀ ਲਗਭਗ।
ਲਗਭਗ ਸਾਲ ਵੀ ਨਹੀਂ ਹੋਇਆ।
ਇਹ ਤਾਂ ਥੋੜ੍ਹਾ ਚਿਰ ਹੀ ਹੋਇਆ 500 ਕਿਸੇ ਨੂੰ ਮਿਲਦੀ ਹੋਵੇ ਜੀ, ਨਹੀਂ ਤਾਂ ਤੰਗੀ 'ਚ ਹੀ ਜਾ ਰਹੀ ਜਨਤਾ, ਗਰੀਬ ਜਨਤਾ ਵਾ।
ਠੀਕ ਹੈ ਜੀ, ਠੀਕ ਹੈ ਜੀ। ਲੋਕਾਂ ਦਾ ਕਹਿਣਾ ਕਿ ਜਿਹੜੀ ਆ 400-500 ਰੁਪਇਆ ਦਿਹਾੜੀ ਮਿਲਦੀ ਮਜ਼ਦੂਰ ਨੂੰ, ਇਹ ਬੜੇ ਲੰਮੇ ਸਮੇਂ ਤੋਂ ਇੱਥੇ ਕੀ ਅੜੀ ਆ। 500 ਰੁਪਈਆ ਵੀ ਹੁਣ ਹੀ ਹੋਇਆ, ਜੇ ਥੋੜ੍ਹਾ ਚਿਰ ਹੀ ਹੋਇਆ ਵਾ। ਉਸ ਹਿਸਾਬ ਨਾਲ ਜਿਸ ਹਿਸਾਬ ਨਾਲ ਗਰੀਬ ਦੀ ਦਿਹਾੜੀ ਆ, ਉਸ ਹਿਸਾਬ ਨਾਲ ਮਹਿੰਗਾਈ ਉਹ ਤੋਂ ਬਹੁਤ ਜ਼ਿਆਦਾ ਵਾ। ਇਸ ਹਿਸਾਬ ਨਾਲ ਜੇ ਤੁਸੀਂ ਮਹਿੰਗਾਈ ਕਰਨੀ ਤਾਂ ਮਜ਼ਦੂਰ ਦੀ ਦਿਹਾੜੀ ਵੀ ਵਧਣੀ ਚਾਹੀਦੀ ਆ। ਇਹਨਾਂ ਨੇ ਇਹੋ ਮੰਗ ਕੀਤੀ ਕਿ ਜਿਹੜਾ ਇਹ ਰੇਟ ਵਧਾਇਆ ਇਹਨੂੰ ਵਾਪਸ ਲੈਣਾ ਚਾਹੀਦਾ ਵਾ, ਕਿਉਂਕਿ ਇਹਦੇ ਨਾਲ ਲੋਕਾਂ ਦੇ ਰਸੋਈ 'ਤੇ ਬਹੁਤ ਜ਼ਿਆਦਾ ਬੋਝ ਪੈਂਦਾ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, ਦਾ summer news.